ਤੇ ਫਿਰ ਹੁਣ ਜਿਹੜਾ ਹੁਣ ਸਮਾਂ ਚੱਲਦਾ ਪਿਆ, ਜਿਹੜੀਆਂ ਆਪਾਂ ਤਕਨੀਕੀ ਗੱਲ ਤੇ ਵੀ ਆ ਜਾਈਏ, ਗੱਲਾਂ ਕਰਨ ਨੂੰ ਬੜੀਆਂ ਵਾਂ ਤਾਂ ਇੱਥੇ ਘੰਟਾ ਦੋ ਘੰਟੇ ਬੋਲੀ ਜਾਊਂਗਾ, ਪਰ ਤੁਸੀਂ ਥੋੜਾ ਕੁ ਸਮਾਂ ਹੀ ਸੁਣਨੀਆਂ। ਤਕਨੀਕੀ ਗੱਲ ਕਰਦੇ ਹੁਣ ਆ ਗਿਆ ਕਣਕ ਦਾ ਸਾਡੀ ਦਾ ਗੋਭ ਦਾ ਸਮਾਂ ਪਿਆਰਿਓ। ਵੇਖੋ ਦੋ ਦਿਨਾਂ ਦਾ ਹਿਸਾਬ ਲਾ ਲਓ, ਮੌਸਮ ਬਦਲ ਗਿਆ। ਹੁਣ ਸਾਨੂੰ ਆਵੇ ਧੁੱਪ ਚੁਭਣ ਲੱਗ ਗਈ ਨਾ, ਜੇ ਤਾਂ ਬਰਸਾਤਾਂ ਪੈ ਗਈਆਂ ਠੰਡਕ ਬਣੀ, ਬਰਸਾਤਾਂ ਤਾਂ ਪੈਣਗੀਆਂ ਹੀ, ਠੰਡਕ ਬਣੀ ਰਹੂਗੀ, ਪਰ ਜਦੋਂ ਅਸੀਂ ਪੱਕਣ ਦੇ ਸਮੇਂ ਵੱਲ ਜਾਣਾ ਕਣਕ ਦੇ ਨੂੰ, ਉਦੋਂ ਪਿਛਲੀ ਵਾਰੀ ਵੀ ਯਕਦਮ ਧੁੱਪ ਲੱਗੀ ਸੀ। ਉਹ ਕੀ ਧੁੱਪ ਫਿਰ ਸਾਡਾ ਝਾੜ ਡੇਗਦੀ ਹੈ, ਕਣਕ ਦੀ ਜਿਹੜੀ ਪਰਾਗਣ ਕਿਰਿਆ ਹੁੰਦੀ ਹੈ। ਜਦੋਂ ਨਾਲੀ ਭਰੀਚਣ ਲੱਗ ਜੇ, ਨਾਲੀ ਭਰਨ ਲੱਗ ਜੇ, ਗੋਭ ਦੀ ਅਵਸਥਾ ਅਸੀਂ ਉਹਨੂੰ ਕਹਿੰਦੇ ਆ, ਉਦੋਂ ਇੱਕ ਸਪਰੇਅ ਤੁਹਾਨੂੰ ਦੱਸਣ ਲੱਗਿਆ ਤੇਰਾਂ ਜ਼ੀਰੋ ਪੰਤਾਲੀ, ਜਿਹਨੂੰ ਕਹਿੰਦੇ ਪੋਟਾਸ਼ੀਅਮ ਨਾਈਟ੍ਰੇਟ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਉਹਨੂੰ। ਉਹ ਕਰਦੀ ਹੈ ਕਿਲੋ ਤੋਂ ਲੈ ਕੇ ਤਿੰਨ ਕਿਲੋ ਤੱਕ। ਕਿਲੋ ਤੋਂ ਭਾਵ ਜੇ ਸੌ ਲੀਟਰ ਪਾਣੀ ਲਾਉਣਾ, ਜੇ ਦੋ ਸੌ ਲੀਟਰ ਪਾਣੀ ਲਾਉਣਾ, ਅਸੀਂ ਤਿੰਨ ਕਿਲੋ ਤੱਕ ਵੀ ਪਾ ਸਕਦੇ ਹਾਂ, ਤੇ ਜੇ ਸੌ ਲੀਟਰ ਕਿਲੋ ਡੇਢ ਕਿਲੋ ਨਾਲ ਵੀ ਸਰ ਸਕਦਾ ਸਾਡਾ। ਕਿਲੋ ਉਹ ਲੈ ਲਿਆ ਜੀ, ਕਿਲੋ ਨਾਲ ਸੱਤਰ ਅੱਸੀ ਗ੍ਰਾਮ Boron ਲੈ ਲਿਆ ਜੀ। Boron ਆਉਂਦਾ ਇੱਕ Boron ਤੱਤ ਹੁੰਦਾ, ਉਹ Boron ਤੱਤ ਪਰਾਗਣ ਕਿਰਿਆ ਵਾਸਤੇ ਵਧੀਆ ਹੁੰਦਾ। ਤੇ ਜਿਹੜੀ ਸਾਡੇ ਫੋਕ ਫਾਕ ਬਣਦੀ ਹੈ ਨਾ, ਜੇ ਗਰਮੀ ਪੈ ਗਈ ਬਾਈ ਚਾਂਸ, ਕੁਦਰਤ ਦਾ ਕੀ ਭਰੋਸਾ, ਕੁਦਰਤ ਨੇ ਕਿੱਧਰ ਨੂੰ ਲੈ ਜਾਣਾ। ਝੋਨੇ ਕਿੱਡੇ ਕਿੱਡੇ ਵਧੀਆ ਸੀ ਸਾਡੇ, ਅਖੀਰ ਤੇ ਆ ਕੇ ਆ ਪਰਾਗਣ ਕਿਰਿਆ ਦੇ ਜਦੋਂ ਅਖੀਰ ਤੇ ਆ ਕੇ ਸਿਸਟਮ ਬਦਲਿਆ ਸਾਰਾ, ਠੰਡੀਆਂ ਰਾਤਾਂ ਨਹੀਂ ਮਿਲੀਆਂ ਝੋਨੇ ਨੂੰ, ਤੇ ਉੱਥੇ ਸਾਡਾ ਝਾੜ ਘਟ ਗਿਆ। ਐਵੇਂ ਹੀ ਆ, ਅਸੀਂ ਇਹ ਸਪਰੇਅ ਕਰਕੇ ਬਚਾਅ ਕਰ ਸਕਦੇ। ਇਹਦਾ ਕੋਈ ਬਹੁਤਾ ਖਰਚਾ ਨਹੀਂ, ਮੇਰੇ ਖਿਆਲ 'ਚ ਸੌ ਕੁ ਰੁਪਈਏ ਦੀ, ਸੌ ਅੱਡ ਅੱਡ ਕੰਪਨੀਆਂ ਦੇ ਅੱਡ ਅੱਡ ਰੇਟ ਆ, ਆਪਦਾ ਤੁਸੀਂ ਵੇਖ ਲਿਆ ਜੇ। ਤੇਰਾਂ ਜ਼ੀਰੋ ਪੰਤਾਲੀ ਪੋਟਾਸ਼ੀਅਮ ਨਾਈਟ੍ਰੇਟ ਇਹਨੂੰ ਕਹਿੰਦੇ ਆ। ਨਾਲ ਹੀ Boron ਕੋਈ ਸੱਤਰ ਕੁ ਗ੍ਰਾਮ, ਅੱਸੀ ਕੁ ਗ੍ਰਾਮ ਜਾਂ ਸੱਠ ਕੁ ਗ੍ਰਾਮ ਇੰਨਾ ਕੁ ਰੱਖਿਆ ਜੇ। ਬਾਹਲੇ ਉਹ ਵੀ ਨੋਕਾਂ ਸਾੜ ਦਿੰਦਾ ਜੇ ਵਾਹਵਾ ਵਾਹਵਾ ਪਾ ਦਈਏ ਤਾਂ। ਦੋਵਾਂ ਦੇ ਘੋਲ ਵੱਖਰੇ ਵੱਖਰੇ ਸਪਰੇਅ ਇਹਨੂੰ ਕਰਦੇ ਆ ਜੇ। ਦੂਜੀ ਗੱਲ ਜ਼ਿੰਕ ਦੀ ਕਰਨ ਲੱਗਿਆ। ਜਦੋਂ ਕਰੋਨਾ ਦਾ ਸਮਾਂ ਸੀ, ਜ਼ਿੰਕ ਦੀਆਂ ਗੋਲੀਆਂ ਬੜੀਆਂ ਵਿਕੀਆਂ ਸੀ ਡਾਕਟਰਾਂ ਦੇ। ਉਹ ਕਾਰਨ ਕੀ ਸੀ? ਸਾਡੇ ਸਰੀਰ ਨੂੰ ਵੀ ਤਾਂ ਤੱਤਾਂ ਦੀ ਲੋੜ ਆ, ਅਸੀਂ ਵੀ ਚੱਲਣਾ, ਤੇ ਵੱਖ-ਵੱਖ ਜਿਵੇਂ ਲੋਹਾ ਤੱਤ ਆ, ਜਿੰਨੇ ਵੀ ਤੱਤ ਆ, ਉਹ ਜਿਹੜੀ ਖੁਰਾਕੀ ਤੌਰ ਤੇ ਵੀ ਸਾਡੇ ਸਰੀਰ ਨੂੰ ਲੋੜ ਆ। ਕਹਿਣ ਤੋਂ ਭਾਵ ਇਹ ਆ ਵੀ ਸਾਡੀ ਕਣਕਾਂ ਦੇ ਵਿੱਚ ਪਹਿਲਾਂ ਜਿਵੇਂ ਜਿਵੇਂ ਅਸੀਂ ਝਾੜ ਨੂੰ ਵੱਧ ਕੇ ਗਏ, ਖੁਰਾਕੀ ਤੱਤ ਸਾਡੇ ਸਰਕੀ ਅਨਾਜ ਦੇ ਵਿੱਚ ਘਟਦਾ ਗਿਆ। ਯੂਨੀਵਰਸਿਟੀ ਨੇ ਦੋ ਤਿੰਨ ਕਿਸਮਾਂ ਵੀ ਕੱਢੀਆਂ ਜ਼ਿੰਕ ਵਾਲੀਆਂ ਵੱਖਰੀਆਂ, ਵੀ ਉਹਨਾਂ 'ਚ ਜ਼ਿੰਕ ਦੀ ਮਾਤਰਾ ਵੱਧ ਆ। ਤੇ ਜਿਹੜੀ ਕਣਕ ਤੁਸੀਂ ਘਰੇ ਖਾਣੀ ਹੈ, ਤੁਸੀਂ ਜਿਹੜੀ ਵੀ ਕਿਸਮ ਬੀਜੀ ਹੈ, ਗੋਭ ਦੇ ਵੇਲੇ ਹੀ ਕਿਲੋ ਜ਼ਿੰਕ ਲੈਣੀ ਇੱਕੀ ਪਰਸੈਂਟ, ਪਚਵੰਜਾ ਸੱਠ ਰੁਪਈਏ, ਪੰਜਾਹ ਰੁਪਈਏ ਇਹਦਾ ਰੇਟ ਆ ਕਿਲੋ ਦਾ। ਇੱਕੀ ਪਰਸੈਂਟ ਵਾਲੀ ਲੈਣੀ ਆ, ਦੂਜੀ ਨਾ ਲਿਆਓ ਜੇ ਕੋਈ ਹੋਰ। ਤੇ ਅੱਧਾ ਕਿਲੋ ਡਲੇ ਵਾਲੀ ਕਲੀ ਲੈਣੀ ਹੈ। ਡਲੇ ਵਾਲੀ ਕਲੀ ਇੱਕ ਦਿਨ ਪਹਿਲਾਂ ਭਿਉਂ ਦੇਣੀ, ਉਹਦਾ ਨਿੱਤਰਿਆ ਪਾਣੀ ਲੈਣਾ, ਇਹ ਕਿੱਲੇ ਦੀ ਮਾਤਰਾ ਜੇ। ਅੱਧਾ ਕਿਲੋ ਕਲੀ ਡਲੇ ਵਾਲੀ ਭਿਉਂ ਦੇਣੀ, ਨਿੱਤਰਿਆ ਪਾਣੀ ਲੈਣਾ, ਕਲੀ ਘੋਲ ਕੇ ਨਹੀਂ ਲੈ ਲੈਣੀ, ਪਾਣੀ ਨਿੱਤਰਿਆ ਵਿੱਚ ਦੀ ਭਾਵੇਂ ਦੋ ਤਿੰਨ ਵਾਰੀ ਉਹਨੂੰ ਲਾਉਂਦੇ ਰਿਹਾ ਜੇ। ਨਿੱਤਰਿਆ ਉਹਦਾ ਪਾਣੀ ਲੈਣਾ ਤੇ ਜ਼ਿੰਕ ਇੱਕੀ ਪਰਸੈਂਟ ਕਿਲੋ ਉਹਦਾ ਘੋਲ ਬਣਾ ਕੇ ਤੇ ਦੋਵਾਂ ਦੀ ਸਪਰੇਅ ਇਕੱਠੀ ਕਰਦੇ ਆ ਜੇ। ਤੁਹਾਡੀ ਜਿਹੜੀ ਅਸੀਂ ਕਣਕ ਖਾਵਾਂਗੇ ਉਹਦੇ 'ਚ ਜ਼ਿੰਕ ਦੀ ਮਾਤਰਾ ਆਟੋਮੈਟਿਕ ਹੀ ਵੱਧ ਜੂ।
ਇਹ ਖਾਣ ਵਾਲੀ ਕਣਕ ਦੇ ਵਿੱਚ ਜ਼ਿੰਕ ਦੀ ਮਾਤਰਾ ਵਧਾਉਣ ਦੀ ਗੱਲ ਆ। ਦੂਜੀ ਜਿਹੜੀ ਗੱਲ ਤੁਹਾਨੂੰ ਦੱਸ ਦਿੱਤੀ ਆ ਉਹ ਹੈਗੀ ਆ ਵੀ ਫੋਕ ਨਾ ਬਣੇ ਸਾਡੀ ਕਣਕ ਦੇ ਵਿੱਚ, ਦਾਣਾ ਉਹਦੇ ਨਾਲ ਰਵੇ ਚਮਕਦਾਰ। ਹੋਰ ਵੀ ਸਪਰੇਆਂ ਨੇ ਬਵੰਜਾ ਚੌਂਤੀ, ਕੋਈ ਕਹਿੰਦਾ ਕੋਈ ਜ਼ੀਰੋ ਜ਼ੀਰੋ ਪੰਜਾਹ ਆ। ਮੇਨ ਗੱਲ ਆ ਪੋਟਾਸ਼ੀਅਮ ਤੱਤ ਦੀ, ਪੋਟਾਸ਼ ਜਿਹੜੀ ਕਹਿੰਦੇ ਆ ਆਪਾਂ ਇਹਨੂੰ, ਇਹਦੇ 'ਚ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਵੀ ਪੰਤਾਲੀ ਪਰਸੈਂਟ ਪੋਟਾਸ਼ ਆ। ਮੇਨ ਪੋਟਾਸ਼ ਤੱਤ ਦੀ ਗੱਲ ਆ, ਜਿਹੜੀ ਤੁਹਾਨੂੰ ਠੀਕ ਲੱਗੇ। ਵੈਸੇ ਯੂਨੀਵਰਸਿਟੀ ਸਿਫਾਰਿਸ਼ ਕਰਦੀ ਤੇਰਾਂ ਜ਼ੀਰੋ ਪੰਤਾਲੀ। ਤੇ।